ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਚਾਰ ਗਾਵਾਂ ਦਿਖਾਵਾਂਗੇ, ਦੋ ਦਿਖਾਵਾਂਗੇ ਸਾਹੀਵਾਲ ਤੇ ਦੋ ਦਿਖਾਵਾਂਗੇ ਸੱਜਣੋ ਜਰਸੀ। ਤਾਜ਼ੀਆਂ ਦੋ ਸੂਣ ਵਾਲੀਆਂ ਨੇ ਤੇ ਦੋ ਹੈਗੀਆਂ ਨੇ ਸੱਜਣੋ ਤਾਜ਼ੀਆਂ ਸੂਈਆਂ। ਤੇ ਬਾਕੀ ਆ ਜੋ ਬਾਈ ਨਾਲ ਕਰਾ ਦੇਣਾ ਗੱਲਬਾਤ। ਚਾਰਾਂ ਦਾ ਰੇਟ ਆ ਜਿਹੜਾ ਸੱਜਣੋ, ਰੇਟ ਵੀ ਬਾਈ ਤੋਂ ਆਪਾਂ ਵੀਡੀਓ 'ਚ ਹੀ ਕਰਵਾ ਦਾਂਗੇ। ਆਜੋ ਜੀ। ਹਾਂਜੀ, ਨਾਮ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ, ਲਾਡੀ ਗਰੇਵਾਲ ਨਾਂ ਜੀ, ਪਿੰਡ ਤੁੰਗਾਹੇੜੀ, ਰਾਏਕੋਟ ਤੋਂ ਦਸ ਬਾਰਾਂ ਕਿਲੋਮੀਟਰ ਤੇ ਪਿੰਡ ਆ ਜੀ ਆਪਣਾ, ਜ਼ਿਲ੍ਹਾ ਲੁਧਿਆਣਾ ਜੀ, ਤਹਿਸੀਲ ਰਾਏਕੋਟ।
ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਹਾਂਜੀ ਹਾਂਜੀ ਬਾਈ।
ਹਾਂ, ਇੱਕ ਨੰਬਰ ਤੋਂ ਕਰ ਲਈ ਸ਼ੁਰੂ। ਹਾਂ, ਇੱਧਰ ਮਾਰ ਦੇ ਤਰਸ ਕੈਮਰਾ ਇੱਕ ਨੰਬਰ ਤੇ। ਇਹ ਆ ਗਈ ਬਾਈ ਸਾਹੀਵਾਲ ਚ ਨਾ।
ਹਾਂਜੀ,
ਹਾਂ, ਇਹ ਆ ਗਈ ਸਾਹੀਵਾਲ ਨਸਲ ਚ। ਇਹ ਗੱਭਣ ਕਿ ਸੂਈ ਹੋਈ ਆ ਬਾਈ?
ਇਹ ਬਾਈ ਦਸ ਬਾਰਾਂ ਦਿਨ ਲਊਗੀ ਬੱਚੀ, ਪਲੂਣ ਸੁੰਦੀ ਆ, ਚਾਰ ਦੰਦ, ਚਾਰ ਦੰਦ ਆ ਜੀ, ਸੂਆ ਪਹਿਲਾ ਜੀ।
ਦੰਦਾਂ ਚ ਚਾਰ ਦੰਦ, ਸੂਆ ਪਹਿਲਾ। ਆ ਗਈ ਸਾਹੀਵਾਲ ਚ ਨਾ,
ਹਾਂਜੀ, ਸਾਹੀਵਾਲ ਕ੍ਰੋਸ ਹੀ ਆ ਗਈ ਬੱਚੀ।
ਚਾਰ ਚਾਰ ਦੰਦ ਪਹਿਲਾ ਸੂਆ ਤੇ ਆ ਗਈ ਸਾਹੀਵਾਲ ਦੇ ਵਿੱਚ।
ਹਾਂਜੀ,
ਗਰਮ ਠੰਡੀ ਕਿਵੇਂ ਆ?
ਪੂਰੀ ਐਨ ਠੰਡੀ ਸੀਲ ਆਈ, ਮਹਾ ਹੀ ਐਨ ਪੂਰਾ।
ਠੀਕ ਆ। ਹੱਥ ਹੁੱਥ ਮਰਵਾਉਂਦੀ ਆ ਲੇਵੇ ਤੇ ਬਾਲੇ। ਚੱਲੋ ਜੀ, ਇਹਦਾ ਸੂਆ ਆ ਗਿਆ ਪਹਿਲਾ, ਦੰਦਾਂ 'ਚ ਚਾਰ ਦੰਦ ਤੇ ਨਸਲ ਆ ਗਈ ਸੱਜਣੋ ਸਾਹੀਵਾਲ। ਗੱਭਣ ਆ ਹਲੇ, ਦਿਨ ਬਾਈ ਕਹਿੰਦਾ ਸੱਤ ਤੋਂ ਅੱਠ ਕੱਢ ਦੂਗੀ।
ਹਾਂ ਜੀ, ਬਾਹਲਾ ਦਸ ਦਿਨ ਲੈ ਜੂ, ਹਲੇ ਝੋਲ ਹੈਗੀ ਹਲੇ ਵਿੱਚ ਬਾਈ।
ਆ ਲੇਵਾ ਦਿਖਾ ਦੇ ਤਰਸ ਨੇੜੇ ਲਾ ਕੇ, ਕੱਦ ਕਾਠ ਦਾ ਆਈਡੀਆ ਕਰਾ ਦੇ ਇਹਦਾ।
ਲੈ ਸੀਲ ਸਾਊ ਤਾਂ ਤੂੰ ਦੇਖ ਲੈ ਬਾਈ GuRi, ਲੈ ਠੰਡੀ ਸੀਲ ਐਨ ਓਕੇ ਆ ਜਮਾ।
ਹਾਂ, ਇੱਥੇ ਤੋਂ ਇਹਦੇ ਕੱਦ ਦਾ ਆਈਡੀਆ ਵੀ ਕਰਾ ਦੇ ਤਰਸ, ਕਿਉਂਕਿ ਕਈ ਲਾਂਭਾ ਲੱਗ ਜਾਂਦੇ ਨੇ ਸੱਜਣ ਦੇਣ। ਉਰੇ ਤੇ ਇਹਦੇ ਕੱਦ ਕਾਠ ਦਾ ਆਈਡੀਆ ਲਾ ਲਿਓ, ਜਿੱਡਾ ਕੁ ਕੱਦ ਆ ਗਿਆ ਇਹਦਾ।
ਲੈ
ਆ ਗਈ ਸਾਹੀਵਾਲ ਚ, ਸੂਆ ਪਹਿਲਾ।
ਸੂਆ ਪਹਿਲਾ ਜੀ।
ਕਿੰਨੇ ਪੈਸੇ ਦੇਵਾਂਗੇ ਇਹ?
ਬਾਈ ਇਹਦਾ ਬਵੰਜਾ ਹਜ਼ਾਰ ਆ ਜੀ।
ਮੁੱਲ ਬਵੰਜਾ, ਕਿੰਨੇ ਕੁ ਦੀ ਛੱਡ ਦਿਆਂਗੇ ਆਪਾਂ?
ਹਾਂਜੀ, ਅੜਤਾਲੀ ਹਜ਼ਾਰ ਦੀ ਵੱਛੀ ਛੱਡ ਦਾਂਗੇ, ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ ਹੋਰ। ਯਾਨੀ ਸੀਲ ਸਾਊ ਪੂਰੀ ਆ, ਬਲ ਝੋਲ ਬਹੁਤ ਆ।
ਇਹ ਮਿਲੂਗੀ ਅੜਤਾਲੀ ਦੀ, ਅੜਤਾਲੀ ਚ ਮਾਨਤਾਨ ਛੋਟ ਛੱਪਾ ਕਰ ਦਾਂਗੇ।
ਹਾਂਜੀ, ਕਰ ਦਾਂਗੇ ਬਾਈ, ਕਰ ਦਾਂਗੇ।
ਹਾਂ, ਹੁਣ ਮਾਰਦੇ ਤਰਸਾ ਦੋ ਨੰਬਰ ਵਾਲੀ ਵੱਛੀ ਤੇ। ਇਹ ਆ ਗਈ ਪਿਓਰ ਜਰਸੀ ਚ ਹੈ ਨਾ,
ਹਾਂਜੀ, ਇਹ ਤੋਕੜ ਗੱਭਣ ਵੱਛੀ ਆ, ਚੈੱਕ ਆਪਾਂ ਕਰਾਈ ਹੋਈ ਆ, ਤਿੰਨ ਮਹੀਨਿਆਂ ਦੇ ਨੇੜੇ ਆ।
ਤਿੰਨ ਦੇ ਢਾਈ ਤੋਂ ਬਾਹਰ ਹੋਊਗੀ।
ਹਾਂ, ਢਾਈ ਤੋਂ ਬਾਹਰ ਆ ਜੀ।
ਆ ਢਾਈ ਤੋਂ ਬਾਹਰ ਆ, ਚਾਹੇ ਤੁਸੀਂ ਮੂੰਹੋਂ ਛੇ ਦੰਦ।
ਪਲੂਣ ਬੱਚੀ ਆ, ਛੇ ਦੰਦ, ਮੂੰਹੋਂ ਛੇ ਦੰਦ।
ਬੱਚਾ ਹੈਗਾ ਨਾਲ ਇਹਦੇ?
ਨਹੀਂ ਬਾਈ, ਬੱਚਾ ਨਹੀਂ ਹੈਗਾ।
ਦੁੱਧ ਕਿੰਨਾ ਹੁਣ?
ਦੁੱਧ ਬਾਈ ਇਹਦੇ ਥੱਲੇ ਹੈਗਾ ਪੰਜ ਛੇ ਕਿਲੋ ਆਈ, ਆਪਣੇ ਕੋਲੇ ਹੋਰ ਵਾਜੂਗੀ ਭੁਰਾ।
ਦੋ ਦੋਏ ਟਾਈਮਾਂ ਦਾ ਪੰਜ ਮੰਨ ਕੇ ਆ ਜੇ ਕੋਈ ਵੀ।
ਹਾਂਜੀ ਹਾਂ, ਆ ਜੇ ਬਈ, ਆ ਜੇ।
ਸੂਆ ਪਹਿਲਾ, ਦੰਦਾਂ 'ਚ ਆ ਦੰਦਾਂ 'ਚ ਹੈਗੀ ਆ ਛੇ ਦੰਦ, ਸੂਆ ਹੈਗੀ ਆ ਪਹਿਲਾ ਤੇ ਆ ਗਈ ਜਰਸੀ ਨਸਲ 'ਚ।
ਹਾਂਜੀ, ਛੇ ਦੰਦ।
ਇਹ ਹੈਗੀ ਆ ਬਾਈ ਕਹਿੰਦਾ ਤੋਕੜ ਗੱਭਣ, ਤਕਰੀਬਨ ਤਕਰੀਬਨ ਢਾਈ ਤੋਂ ਪਲੱਸ ਆ, ਵੀ ਤਿੰਨ ਤੋਂ ਘੱਟ ਆ ਥੋੜੀ ਜੀ।
ਹਾਂਜੀ ਹਾਂ,
ਆ ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਬਾਕੀ ਜਿਹੜੇ ਸੱਜਣ ਨੇ ਯਾਰ ਲੈ ਕੇ ਜਾਣੀਆਂ ਨੇੜੇ ਆ ਕੇ, ਉਹ ਚੈੱਕ ਕਰਾ ਕੇ ਜ਼ਰੂਰ ਲੈ ਜਾਓ। ਇਹ ਇਹ ਬੇਨਤੀ ਜ਼ਰੂਰ ਆ ਚਰਨਾਂ 'ਚ ਵੀ ਚੈੱਕ ਕਰਾ ਕੇ ਲੈ ਜਾ ਕਰੋ ਜਿਹੜਾ ਵੀ ਗੱਭਣ ਪਸ਼ੂ ਹੁੰਦਾ।
ਆਪਾਂ ਚੈੱਕ ਕਰਾ ਕੇ ਊਂ ਤਾਂ ਵੀਡੀਓ 'ਚ ਪਾਉਣੇ ਹੁੰਦੇ ਆ ਜਿਹੜਾ ਗੱਭਣ ਹੋਵੇ, ਪਰ ਜੇ ਕਿਸੇ ਵੀਰ ਨੇ ਕਰਾਉਣੀ ਵੀ ਆਪਾਂ ਕਰਾ ਕੇ ਦੇ, ਡਾਕਟਰ ਆ ਜੂ ਜਦੀ ਮੌਕੇ ਤੇ।
ਠੀਕ ਆ ਗੱਲ। ਆ ਜਿਹੜੇ ਸੱਜਣ ਨੇ ਲਿਜਾਣੀ ਆਪਦੀ ਉਰੋਂ ਤਸੱਲੀ ਕਰਕੇ ਲੈ ਜੇ, ਕਹਿਣ ਦਾ ਭਾਵ।
ਤਸੱਲੀ ਤਸੱਲੀ ਵੀਰੇ।
ਹਾਂਜੀ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦੇ ਬਾਈ ਆਪਾਂ ਦੇਖ ਮੁੱਲ ਨਹੀਂ ਕਰਦੇ ਹੈਗੇ, ਅੱਜ ਅਠਾਈ ਹਜ਼ਾਰ ਦੀ ਵੱਛੀ ਦੇ ਦਾਂਗੇ। ਮੁੱਲ ਕਰਾਉਣਾ ਬੱਤੀ ਕਰਾ ਲਓ, ਤੇਤੀ ਕਰਾ ਲਓ, ਜਾਂ ਅਠਾਈ ਦੀ ਦੇ ਦਾਂਗੇ। ਸੀਲ ਸਾਊ ਇਹ ਵੀ ਪੂਰੀ ਆ।
ਦੁੱਧ ਪੰਜ ਕਿਲੋ ਆ।
ਹਾਂ, ਪੰਜ ਤੋਂ ਬਾਹਰ ਹੀ ਆ, ਜਾਣੀ ਪੰਜ ਮੰਨ ਕੇ ਲੈ ਜਿਓ।
ਠੀਕ ਹੈ ਗੱਲ। ਹਾਂ, ਦੁੱਧ ਪੰਜ ਕਿਲੋ ਆ, ਢਾਈ ਮਹੀਨਿਆਂ ਦੀ ਗੱਭਣਾ।
ਹਾਂਜੀ। ਦੁੱਧ ਦਾ ਬਾਈ ਉਹ ਸੱਤ ਤੋਂ ਆਈ ਸੀ, ਚੈੱਕ ਕਰਾਈ ਕਰਕੇ ਨਾ ਹੱਥ ਪਾਉਣ ਨਾਲ ਡੰਗਰ ਕਰ ਜਾਂਦਾ ਹੀ ਇੱਕ ਦੋ ਦਿਨ।
ਠੀਕ ਠੀਕ ਹੈ ਗੱਲ। ਹਾਂ, ਹਾਲ ਫਿਲਹਾਲ ਵੀ ਪੰਜ ਕਿਲੋ ਆ।
ਹਾਂ ਹਾਂ, ਹਾਲ ਜਿੰਨਾ ਹੁਣ ਹੈਗਾ ਆਪਾਂ ਉਨਾ ਹੀ ਦੱਸਾਂਗੇ।
ਹਾਂ, ਹਾਲ ਫਿਲਹਾਲ ਪੰਜ ਕਿਲੋ ਆ, ਢਾਈ ਮਹੀਨਿਆਂ ਦੀ ਗੱਭਣ ਹੈ। ਤੇ ਰੇਟ ਬਾਈ ਕਹਿੰਦਾ ਇਹਦਾ ਆਪਾਂ ਕਿੰਨੇ ਦੱਸਿਆ ਲਾਡੀ?
ਅਠਾਈ ਦੀ ਦੇ ਦਾਂਗੇ ਵੀਰੇ
ਅਠਾਈ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ। ਤੇ ਹੁਣ ਮਾਰਦੇ ਆ ਤਿੰਨ ਨੰਬਰ ਵਾਲੀ ਵੱਛੀ ਤੇ ਕੈਮਰਾ। ਇਹ ਮੇਰਾ ਖਿਆਲ ਆ ਸਾਹੀਵਾਲ ਚ ਹੀ ਆ ਗਈ ਨਾ,
ਇਹ ਵੀ। ਹਾਂ ਬਈ, ਇਹ ਵੀ ਕ੍ਰਾਸ ਪੰਜੇ ਚ ਜ਼ਿਆਦਾ ਸਾਹੀਵਾਲ ਚ।
ਕੱਦ ਕਾਠ ਜਰਸੀ ਵਾਲਾ ਆ, ਕੱਦ ਇਹਦਾ ਦਰਮਿਆਨਾ ਜਿਹਾ ਆ ਗਿਆ ਤੇ ਆ ਗਈ ਸਾਹੀਵਾਲ ਚ।
ਹਾਂਜੀ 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 ਹਾਂਜੀ।
ਇਹ ਸੂਈ ਹੋਈ ਆ?
ਇਹ ਸੂਣ ਵਾਲੀ ਆ ਬਾਈ, ਇਹ ਵੀ ਦਸ ਬਾਰਾਂ ਦਿਨ ਕੱਢੂਗੀ।
ਸੂਆ ਕਿਹੜਾ ਇਹਦਾ?
ਸੂਆ ਦੂਜਾ ਸੂੰਦੀ ਆ ਜੀ।
ਦੰਦ ਇਹਦੇ ਤਾਂ ਨਹੀਂ ਦੇਖੇ?
ਨਹੀਂ ਬਾਈ, ਇਹਦੇ ਨਹੀਂ ਦੇਖੇ ਯਾਰ।
ਅੱਛਾ, ਦੰਦ ਚੈੱਕ ਨਹੀਂ ਕਰੇ। ਸੂਆ ਦੂਜਾ, ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ ਗਈ।
ਕ੍ਰਾਸ ਪਾਣਾ। ਹਾਂਜੀ ਹਾਂਜੀ।
ਦਸ ਬਾਰਾਂ ਦਿਨ ਦੀ ਕੱਚੀ ਹੈ।
ਥਣ ਥੁਣ ਵਧੀਆ ਲੱਗਿਆ।
ਦੁੱਧ ਦਾ ਕੀ ਰਿਕਾਰਡ ਹੈ ਇਹਦਾ
ਦੁੱਧ ਆ ਬਈ ਇਹਦਾ ਤੇਰਾਂ ਕਿੱਲੋ ਦਾ ਰਿਕਾਰਡ ਆ ਪਹਿਲੇ ਸੂਏ।
ਪਹਿਲੇ ਸੂਏ ਦਾ?
ਹਾਂਜੀ, ਐਕਟੀ ਦਾ ਉਮੀਦ ਆ ਵੀ ਵੱਧ ਦੇ ਦੂਗੀ।
ਹਾਂ, ਇਸ ਵਾਰੀ ਇਸ ਵਾਰੀ ਬਾਈ ਕਹਿੰਦਾ ਸੂਣਾ ਇਹਨੇ ਦੂਜਾ ਸੂਆ।
ਥਣ ਚੰਗਾ ਲੱਗਿਆ ਵਧੀਆ। ਹਾਂਜੀ।
ਤੇ ਬਾਕੀ ਯਾਰ ਜਾਨਵਰ ਉਹੀ ਗੱਲ ਆ ਵੀ ਤੁਸੀਂ ਆਪਣੀ ਸਮਝ ਨਾਲ ਖਰੀਦਣਾ ਹੁੰਦਾ ਹਨਾ, ਸਾਡਾ ਕੰਮ ਹੁੰਦਾ ਜਾਨਵਰ ਨੂੰ ਦਿਖਾਉਣਾ।
ਬਾਲ ਝੋਲ ਇਹਦੇ ਵੀ ਬਹੁਤ ਆ, ਲੈ ਝੋਲ ਝੋਲ ਇਹਦੇ ਵੀ ਚੰਗੀ ਆ।
ਆ ਝੋਲ ਝੂਲ ਬਾਈ ਕਹਿੰਦਾ ਪਈ ਆ ਹਲੇ, ਕਿਉਂਕਿ ਬਣੂਗੀ, ਕਹਿੰਦਾ ਹਲੇ ਕੱਚੀ ਆ ਵੀ ਅੱਠ ਤੋਂ ਦਸ ਦਿਨ ਦੀ। ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ ਗਈ। ਪੈਸੇ ਲਾਡੀ ਇਹਦੇ ਕਿੰਨੇ ਲਵਾਂਗੇ?
ਰੇਟ ਬਾਈ ਜਾਇਜ਼ ਬਿਲਕੁਲ, ਤੇਤੀ ਹਜ਼ਾਰ ਦੀ ਦੇ ਦਾਂਗੇ।
ਇਹ ਦੇ ਦਾਂਗੇ ਤੇਤੀ ਹਜ਼ਾਰ ਚ।
ਤੇਤੀ ਦੀ। ਹਾਂ, ਤੇਤੀ ਦੀ ਦੇ ਦਾਂਗੇ।
ਹਾਂ, ਇਹ ਮਿਲੂਗੀ ਤੇਤੀ ਹਜ਼ਾਰ ਦੀ। ਤੇ ਹੁਣ ਮਾਰਦੇ ਚਾਰ ਨੰਬਰ ਵਾਲੀ ਦੇ ਕੈਮਰਾ। ਇਹ ਆ ਗਈ ਜਰਸੀ ਚ,
ਹਾਂ, ਇਹ ਬਾਈ ਤਿੰਨ ਚਾਰ ਦਿਨ ਦੀ ਸੂਈ ਹੋਈ ਆ, ਵੱਛੀ ਮਗਰ ਆ।
ਆ ਨਾਲ ਇਹਦੇ ਵੱਛੀ ਆ ਗਈ, ਸੂਆ ਦੂਜਾ।
ਹਾਂ, ਦੂਜੇ ਸੂਏ,
ਹਾਂ, ਕੱਦ ਇਹਦਾ ਆ ਗਿਆ।
ਕੱਦ ਚ ਛੋਟੇ ਦੀ।
ਹਾਂ, ਕੱਦ ਛੋਟਾ ਆ ਗਿਆ ਇਹਦਾ, ਕੱਦ ਨਹੀਂ ਹੈਗਾ ਬੜਾ ਵੱਡਾ, ਕਿਉਂਕਿ ਕਿਤੇ ਨੇੜੇ ਆ ਕੇ ਯਾਰ ਗਾਲਾਂ ਕੱਢੀ ਜਾਓ ਹਨਾ, ਵੀ ਪਤਾ ਨਹੀਂ ਤੁਸੀਂ ਨੇ ਫਲੈਟ ਕਰਕੇ ਦਿਖਾਤੀ। ਕੱਦ ਛੋਟਾ ਆ ਗਿਆ, ਉਹ ਲੇਵਾ ਚੰਗਾ ਦਿਖਾਉਂਦੀ ਆ ਥੱਲੋਂ। ਬੌਲੀ ਕਿੰਨੀ ਗਏ ਥੱਲੇ ਬਾਈ?
ਬੌਲੀ ਬਾਈ ਹੈਗੀ ਇਹਦੇ ਥੱਲੇ ਨੌ ਦਸ ਕਿੱਲੋ ਹੁਣ।
ਨੌ ਮੰਨ ਕੇ ਆ ਜੇ ਕੋਈ ਵੀ।
ਹਾਂ ਜੀ ਹਾਂ,
ਆ ਨੌ ਕਿਲੋ ਬੌਲੀ ਆ, ਸੂਈ ਚਾਰਾਂ ਦਿਨਾਂ ਦੀ ਆ,
ਵੱਧ ਹੀ ਆ ਜਾਣੀ, ਘੱਟ ਹੀ ਦੱਸਾਂਗੇ ਆਪਾਂ। ਹਾਂ, ਚਾਰ ਕੁ ਦਿਨ ਦੀ ਸੂਈ ਹੋਈ ਆ, ਵੱਛੀ ਮਗਰ।
ਚਾਰਾਂ ਦਿਨਾਂ ਦੀ ਸੂਈ ਆ, ਮਗਰ ਵੱਛੀ ਆ, ਸੂਆ ਦੂਜਾ ਤੇ ਨਸਲ ਆ ਗਈ ਜਰਸੀ। ਕੱਦ ਚ ਆ ਗਈ ਛੋਟੇ ਕੱਦ ਕਾਠ ਚ, ਘੱਟ ਜਗ੍ਹਾ ਘੇਰੂਗੀ ਜਿਹੜਾ ਸੱਜਣ ਲੈ ਕੇ ਜਾਊਗਾ ਇਹਨੂੰ। ਤੇ ਦੁੱਧ ਬਾਈ ਕਹਿੰਦਾ ਜਿਵੇਂ ਦੱਸਿਆ ਵੀ ਹਾਲ ਫਿਲਹਾਲ ਇਹਦੇ ਥੱਲੇ ਨੌ ਕਿਲੋ ਬੌਲੀ ਆ, ਉਹ ਤੁਸੀਂ ਡੰਗ ਦੋ ਡੰਗ ਚਾਰ ਡੰਗ ਚੋ ਕੇ ਲੈ ਜਿਓ। ਤੇ ਵੱਛੀ ਵੀ ਦਿਖਾ ਦੀ ਤਰਸ ਜਿਹੜੀ ਨਾਲ ਆ ਇਹਦੇ, ਵੱਛੀ ਤੇ ਵੀ ਮਾਰਦੀ ਕੈਮਰਾ ਇੱਕ ਵਾਰੀ, ਵੱਛੀ ਵੀ ਦਿਖਾ ਦੇ, ਕਿਉਂਕਿ ਸੱਜਣ ਕਮੈਂਟ ਕਰਨ ਲੱਗ ਜਾਂਦੇ ਵੀ ਬੱਚਾ ਵੀ ਦਿਖਾ ਦਿਆ ਕਰੋ ਜ਼ਰੂਰ, ਉਹ ਤੋਂ ਆਈਡੀਆ ਜਿਹਾ ਹੋ ਜਾਂਦਾ। ਇਹ ਕਿੰਨੇ ਦੇ ਦਾਂਗੇ ਆਪਾਂ?
ਇਹ ਵੀ ਦੇ ਦਾਂਗੇ ਬਾਈ ਆਪਾਂ ਚੌਂਤੀ ਹਜ਼ਾਰ ਦੀ, ਮਾਣ ਤਾਣ ਕਰ ਦਾਂਗੇ ਚੌਂਤੀ ਚੋਂ।
ਇਹ ਦੇ ਦਾਂਗੇ ਚੌਂਤੀ ਦੀ, ਚੌਂਤੀ ਚੋਂ ਮਾਨਤਾਨ ਕਰ ਦਿਆਂਗੇ। ਨੰਬਰ ਬੋਲ ਦਿਓ ਜੀ।
ਹਾਂਜੀ। ਨੰਬਰ ਜੀ ਆਹ ਜੋੜਾ ਵਿਕ ਗਿਆ ਆਪਣਾ ਇੱਧਰ।
ਆ ਇੱਧਰਲਾ ਆ ਜੋੜਾ ਸੇਲ ਹੋ ਗਿਆ, ਇਹ ਵੀ ਦਿਖਾ ਦੀ ਤਰਸ ਮਾੜਾ ਜਿਹਾ ਮਾਰਦੀ ਕੈਮਰਾ ਇੱਧਰ ਵੀ।
ਹਾਂਜੀ ਹਾਂ
ਹਾਂ, ਇਹ ਸੇਲ ਹੋ ਗਈਆਂ, ਇਹ ਨਾ ਕਿਤੇ ਬਾਈ ਤੋਂ ਮੰਗੀ ਜਾਵੇ ਵੀ ਇਹ ਚਾਹੀਦੀਆਂ ਨੇ।
ਹਾਂ, ਇਹ ਦਿਖਾਈਆਂ ਨਹੀਂ ਹੈਗੀਆਂ ਕਿ ਕਈ ਵੀਰ ਕਹਿ ਲੈਂਦੇ ਆ ਵੀ ਮੌਕੇ ਸਾਈਡ ਤੇ ਖੜੀ ਸੀ ਜਾਂ ਇਹ ਜੋੜਾ ਸੇਲ ਹੋ ਗਿਆ।
ਠੀਕ ਹੈ ਗੱਲ,
ਹਾਂ, ਦਸ ਡੰਗਰ ਕੱਲ ਪਰਸੋਂ ਆਪਣੇ ਕੋਲੇ ਆਏ ਸੀਗੇ, ਦਸ ਡੰਗਰ ਉਹ ਕੱਲ ਸੇਲ ਹੋ ਗਏ।
ਠੀਕ ਹੈ ਗੱਲ,
ਹਾਂਜੀ। ਤੇ ਇੱਕ ਬਾਈ ਬੇਨਤੀ ਜ਼ਰੂਰ ਆ ਵੀ ਫੋਨ ਕਰਕੇ ਆਇਆ ਕਰੋ, ਐਵੇਂ ਗੇੜਾ ਨਾ ਲਾਇਆ ਕਰੋ। ਡੰਗਰ ਕਈ ਵਾਰੀ ਹੁੰਦੇ ਵੀ ਆ, ਕਈ ਵਾਰੀ ਨਹੀਂ ਹੁੰਦੇ ਹੈਗੇ।
ਠੀਕ ਹੈ ਜੀ,
ਇੱਕ ਇਹ ਜ਼ਰੂਰ ਬੇਨਤੀ, ਜਦੋਂ ਵੀ ਆਉਣਾ ਤੁਸੀਂ ਫੋਨ ਲਾ ਕੇ ਆਉਣਾ।
ਤੇ ਤੁਹਾਨੂੰ ਵੀ ਸੌਖਾ ਬਾਈ, ਅਸੀਂ ਵੀ ਉਸ ਟਾਈਮ ਘਰੇ ਮਿਲਿਆ ਕਰਾਂਗੇ ਤੁਹਾਨੂੰ।
ਠੀਕ ਹੈ ਗੱਲ ਆ। ਕਈ ਵਾਰੀ ਯਾਰ ਕੋਈ ਸੱਜਣ ਦੂਰ ਤੋਂ ਆਉਂਦਾ ਐਵੇਂ ਹਨਾ, ਤੇਲ ਪਾਣੀ ਮਚਾ ਕੇ ਜਾਂਦੇ ਹੋ ਐਡੀ ਦੂਰ, ਸਮੇਂ ਦੀ ਬਰਬਾਦੀ ਵੀ ਚਲੋ ਹੋ ਜਾਂਦੀ ਹੈ ਹਨਾ, ਕੰਮਕਾਰ ਵਾਲੇ ਸੱਜਣ ਹੁੰਦੇ ਨੇ।
ਦੂਰ ਤੋਂ ਆਉਂਦਾ ਫਿਰ। ਹਾਂਜੀ
ਤੇ ਕਈ ਵਾਰ ਹੋ ਸਕਦਾ ਯਾਰ ਬਾਈ ਹੋਰੀ ਵੀ ਤੁਹਾਨੂੰ ਘਰੇ ਨਾ ਮਿਲਣਾ, ਉਹ ਵੀ ਗੱਲ 'ਚ ਦਿੱਕਤ ਆ ਜਾਂਦੀ, ਮਾੜਾ ਜਿਹਾ ਫੋਨ ਕਰਕੇ ਚੱਲ ਪਿਆ ਕਰੋ, ਕਈ ਵਾਰੀ ਜਾਨਵਰ ਸੇਲ ਹੋ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ, ਸੇਲ ਹੋ ਜਾਂਦੇ ਆ। ਹਾਂਜੀ, ਨੰਬਰ ਆਪਣਾ ਜੀ ਅਠਾਨਵੇਂ ਪੰਜ ਸਤਵੰਜਾ ਜੀ ਅਠਾਨਵੇਂ ਇੱਕ ਬਾਈ।
ਹਾਂਜੀ, ਨੰਬਰ ਦੱਸ ਦਿਓ ਜੀ। ਆ ਨੰਬਰ ਸੱਜਣੋਂ ਬਾਈ ਦਾ ਵੀਡੀਓ 'ਚ ਹੀ ਲਾ ਦੂੰਗਾ। ਇਹਨਾਂ ਚਾਰਾਂ ਨਗਾਂ 'ਚੋਂ ਤੁਹਾਨੂੰ ਜਿਹੜਾ ਵੀ ਨਗ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਲੈ ਜਿਓ, ਸੂਣ ਵਾਲੀ ਦਾ ਚੇਪਾ ਲਾ ਕੇ ਲੈ ਜਿਓ, ਤੋਕੜ ਗੱਬਣ ਨੂੰ ਚੈੱਕ ਕਰਾ ਕੇ ਲੈ ਜਿਓ, ਤੇ ਬਾਕੀ ਜਿਹੜੀ ਸੂਈ ਸਮਾਰੀ ਆ ਉਹਨੂੰ ਡੰਗ ਦੋ ਡੰਗ ਤੁਸੀਂ ਚੋ ਕੇ ਲੈ ਜਿਓ।
ਆਪਦੀ ਤਸੱਲੀ ਕਰਕੇ ਲੈ ਕੇ ਜਾਇਓ ਬਾਈ, ਬਾਅਦੋਂ ਆਪਣੀ ਕੋਈ ਗਾਰੰਟੀ ਨਹੀਂ ਹੈਗੀ। ਜਦੋਂ ਇੱਕ ਵਾਰੀ ਡੰਗਰ ਆਪਾਂ ਵੇਚਤਾ, ਆਪਾਂ ਹਰੇਕ ਵੀਡੀਓ 'ਚ ਕਹਿੰਦੇ ਹੁੰਨੇ ਆ ਵੀ ਜਦੋਂ ਹਾਂ ਘਰ ਦੀ ਗਾਰੰਟੀ ਆ, ਬਾਹਰ ਦੀ ਕੋਈ ਗਾਰੰਟੀ ਨਹੀਂ ਹੈਗੀ।
ਹਾਂ, ਬਾਈ ਕਹਿੰਦਾ ਆਪਣੀ ਗਾਰੰਟੀ ਬਾਈ ਆਪਣੇ ਘਰ ਘਰ ਦੀ ਆ, ਉਰੇ ਅੰਦਰ ਅੰਦਰ ਦੀ ਗਾਰੰਟੀ ਆ, ਵੀ ਉਰੇ ਤੁਸੀਂ ਯਾਰ ਜਿੰਨੀ ਮਰਜ਼ੀ ਤਸੱਲੀ ਕਰਕੇ ਲੈ ਜਾਓ, ਵੀ ਬਾਅਦ ਚੋਂ ਉਰੇ ਵਾਪਸੀ ਵਾਲਾ ਸਿਸਟਮ ਨਹੀਂ ਹੈਗਾ ਕੋਈ ਵੀ।
ਨਾ ਬਈ ਨਾ, ਬਾਅਦ 'ਚੋਂ ਤੁਸੀਂ ਦਾਣਾ ਨਹੀਂ ਪਾਉਂਦੇ, ਸਾਂਭਦੇ ਨਹੀਂ, ਉੱਥੇ ਮੇਰਾ ਕੋਈ ਕਸੂਰ ਨਹੀਂ ਹੈਗਾ।
ਠੀਕ ਹੈ ਜੀ ਗੱਲ,
ਅੱਜ ਮੇਰੇ ਘਰੇ ਖੜੀ ਆ, ਇੱਕ ਡੰਗ ਚੋਵੋ, ਦੋ ਡੰਗ ਚੋਵੋ, ਕੋਈ ਟੈਨਸ਼ਨ ਨਹੀਂ ਹੈਗੀ।
ਠੀਕ ਹੈ ਜੀ। ਅੱਜ ਦੀ ਘੜੀ ਬਾਈ ਦਾ ਕਹਿਣ ਦਾ ਭਾਵ ਵੀ ਯਾਰ ਮੇਰੇ ਘਰੇ ਤਾਂ ਸਿਉਣਾ ਨੇ ਸਾਰੀਆਂ, ਵੀ ਉਰੇ ਤੁਸੀਂ ਦੋ ਡੰਗ ਚਾਰ ਡੰਗ ਤਸੱਲੀ ਕਰਕੇ ਨਾ ਚਾਰਾਂ ਚੋਂ ਜਿਹੜੀ ਵੀ ਬੈੜ ਪਸੰਦ ਆਊਗੀ ਬਾਈ ਤੋਂ ਲੈ ਜਿਓ।
ਹਾਂ ਬਈ ਹਾਂ।
ਧੰਨਵਾਦ ਜੀ।